ਇੱਕ ਬਾਈ ਕਹਿੰਦਾ ਸੀਐਮ ਵੀ ਅਕਾਊਂਟ ਨੰਬਰ ਦੇਈ ਜਾਂਦਾ, ਉਹਦਾ ਮੁੱਖ ਮੰਤਰੀ ਅਕਾਊਂਟ ਨੰਬਰ ਦੇਈ ਜਾਂਦਾ। ਉਹਦਾ ਕਹਿੰਦਾ ਮੇਰੇ ਕੋਲ ਫੰਡ ਹੀ ਬਹੁਤ ਪਏ ਆ, ਲੋੜ ਹੀ ਨਹੀਂ ਮੈਨੂੰ। ਹੁਣ ਉਹ ਕਦੇ ਇਹਨਾਂ ਦੇ ਮੰਤਰੀ ਬੋਲੀ ਜਾਂਦੇ ਆ, ਅਸੀਂ ਚਿੱਠੀਆਂ ਲਿਖੀ ਜਾਂਦੇ ਆ ਜੀ, ਸੈਂਟਰ ਸਾਡੇ ਪੈਸੇ ਦੇ ਵੀ ਸੱਠ ਹਜ਼ਾਰ ਕਰੋੜ ਸਾਡਾ ਜੀਐਸਟੀ ਦਾ ਰੋਕੀ ਬੈਠੇ ਆ ਜੀ। ਚਿੱਠੀਆਂ ਨਾਲ ਗੱਲ ਨਹੀਂ ਬਣਨੀ, ਲੱਤਾਂ ਜਾਨ ਲੈ ਕੇ ਆਓ, ਪੰਜਾਬ ਦੇ ਹੱਕ ਦੀ ਗੱਲ ਕਰੋ, ਡੈਮਾਂ ਦੇ ਕੰਟਰੋਲ ਦੀ ਗੱਲ ਕਰੋ, ਡੇ- ਡੈਮ ਸੇਫਟੀ ਐਕਟ ਨੂੰ ਰੱਦ ਕਰਨ ਦੀ ਗੱਲ ਕਰੋ, ਹੈੱਡਵਰਕਸ ਦੇ ਕੰਟਰੋਲ ਆਪਣੇ ਦੇ ਕੋਲੇ ਕਰੋ, ਡੈਮਾਂ ਦੇ ਕੰਟਰੋਲ ਆਪਣੇ ਕੋਲੇ ਕਰੋ, ਧਾਰਾ ਪੰਜਾਬ ਪੁਨਰਗਠਨ ਐਕਟ ਦੀ ਧਾਰਾ ਅਠੱਤਰ, ਉਨਾਸੀ, ਅੱਸੀ ਨੂੰ ਰੱਦ ਕਰਨ ਦੀ ਗੱਲ ਕਰੋ। ਐ ਨੀ ਲੜਾਈ ਲੜੀ ਜਾਣੀ, ਚਿੱਠੀਆਂ ਲਿਖਤੀਆਂ ਜੀ, ਬੰਬੂ ਘਾਟ ਲੈ ਕੇ ਤੁਰਿਆ ਫਿਰਦਾ ਕੋਈ ਪਾਣੀ 'ਚ, ਕੋਈ ਬੋਰੀ ਚੱਕੀ ਫਿਰਦਾ, ਜਿਹੜੀ ਅਸਲ ਗੱਲ ਤੇ ਆਉਂਦੀ ਹੀ ਨਹੀਂ ਯਾਰ। ਇਹ ਐਡੇ ਗਦਾਰ ਤੇ ਬੇਈਮਾਨ ਲੋਕ ਐ, ਐਡੇ ਇਹ ਝੋਲੀ ਚੁੱਕ ਲੋਕ ਨੇ, ਇਹਨਾਂ ਨੇ ਇਹ ਪੰਜਾਬ ਤਾਂ ਦਾ ਮਰਿਆ ਯਾਰ, ਮੁੱਦੇ ਦੀ ਗੱਲ ਹੀ ਨਹੀਂ ਕਰਦੇ। ਹੜ੍ਹ ਹਰ ਸਾਲ ਆਉਣਗੇ, ਤੁਹਾਨੂੰ ਹਰ ਸਾਲ ਮਾਰਨਗੇ। ਸਾਡਾ ਪੰਜਾਬ ਦਾ ਕੋਈ ਅਧਿਕਾਰੀ ਨਹੀਂ, ਕੋਈ ਬੰਦਾ ਨਹੀਂ ਬੀਬੀਐਮਬੀ ਦੇ ਵਿੱਚ। ਪੰਜਾਬ ਬਿਲਕੁਲ ਖੂੰਜੇ ਕਰ ਲਾਤਾ ਉੱਥੋਂ। ਸਾਡਾ ਕੰਟਰੋਲ ਕੋਈ ਨਹੀਂ, ਸਾਨੂੰ ਪਤਾ ਨਹੀਂ ਪਾਣੀ ਕਿੰਨਾ ਆ ਰਿਹਾ ਹੈ। ਕੋਈ ਬੀਬੀਐਮਬੀ ਆਪਣੀ ਵੈਬਸਾਈਟ ਤੇ ਕੋਈ ਅੰਕੜਾ, ਕੋਈ ਡਾਟਾ ਨਹੀਂ ਸ਼ੋਅ ਕਰ ਰਹੀ ਵੀ ਕਿੰਨਾ ਪਾਣੀ ਆ ਰਿਹਾ, ਕਿੰਨਾ ਛੱਡਦੇ ਆ। ਸ਼ਰੇਆਮ ਪਾਣੀ ਇਕੱਠਾ ਕਰਕੇ ਪੰਜਾਬ ਕੋਲ ਛੱਡੇ ਗਏ ਤੇ ਪੰਜਾਬ ਨੂੰ ਮਾਰਿਆ ਗਿਆ ਯਾਰ। ਮੈਨ ਮੇਡ ਜਿਹਨੂੰ ਹੜ੍ਹ ਕਹਿੰਦੇ ਆ, ਸਾਜ਼ਿਸ਼ੀ ਹੜ੍ਹ ਜਿਹਨੂੰ ਕਹਿੰਦੇ ਆ, ਉਧਰ ਨੂੰ ਗੱਲ ਕਰਨ ਨੂੰ ਤਿਆਰ ਨਹੀਂ। ਇਹ ਬੋਰੀਆਂ ਬਾਰੀਆਂ ਚੱਕਣ ਨਾਲ ਲੀਡਰੋ ਗੱਲ ਬਣਨੀ। ਇਹ ਬੰਬੂ ਘਾਟ 'ਚ ਬਹਿ ਕੇ ਪਹੁੰਚੇ ਲਬੇੜ ਕੇ ਆ ਭਗਵੰਤ ਸਿਆਂ, ਅੱਜ ਤੂੰ ਫਿਰਦਾ ਹੜ੍ਹਾਂ ਵਾਲਿਆਂ ਕੋਲੇ, ਐ ਨਹੀਂ ਬਾਈ, ਕੋਈ ਫਾਇਦਾ ਨਹੀਂ ਤੇਰਾ, ਕੋਈ ਕੰਮ ਨਹੀਂ। ਤੇਰਾ ਕੰਮ ਹੈ ਤੂੰ ਕੰਟਰੋਲ ਦੇਖਣਾ, ਤੇਰਾ ਕੰਮ ਨਹੀਂ ਹੈ ਤੂੰ ਦੇਖਣਾ ਤੇਰੇ ਅਫਸਰ ਕੀ ਕਰ ਰਹੇ ਆ, ਤੇਰੇ ਮੰਤਰੀ ਕੀ ਕਰ ਰਹੇ ਆ। ਤੇਰਾ ਕੰਮ ਹੈ ਦਿੱਲੀ ਨਾਲ ਗੱਲ ਕਰ, ਬਾਕੀ ਸੂਬਿਆਂ ਨਾਲ ਗੱਲ ਕਰ, ਫੈਡਰਲ ਢਾਂਚੇ ਦੀ ਗੱਲ ਕਰੋ, ਰਾਜਾਂ ਦੇ ਹੱਕਾਂ ਦੀ ਗੱਲ ਕਰ, ਅਧਿਕਾਰਾਂ ਦੀ ਗੱਲ ਕਰ। ਜਿਹੜਾ ਲਗਾਤਾਰ ਸੈਂਟਰਲਾਈਜ਼ ਹੋ ਰਿਹਾ ਹੈ, ਕੇਂਦਰੀਕਰਨ ਹੋ ਰਿਹਾ, ਕੇਂਦਰ ਸਾਰੇ ਸੂਬਿਆਂ ਦੇ ਹੱਕ ਖੋਹ ਰਿਹਾ ਹੈ, ਗੱਲ ਉਹ ਕਰਨੀ ਚਾਹੀਦੀ ਅੱਜ। ਨਹੀਂ ਭੁੱਲ ਜਾਓ, ਹੜ੍ਹ ਹਰ ਸਾਲ ਆਉਣਗੇ, ਤੁਹਾਨੂੰ ਮਾਰਨਗੇ। ਹੁਣ ਦਿੱਲੀ ਵਾਲੇ ਲੋਟੂ ਇੱਕ ਸੱਜਣ ਕਹਿੰਦਾ, ਜੋਗਿੰਦਰ ਕਹਿੰਦਾ ਕਿੱਥੇ ਭੱਜ ਗਏ ਬਾਈ, ਉੱਡ ਗਏ ਕਿੱਥੇ? ਸਿਸੋਦੀਆ ਤੇ ਤੁਹਾਡਾ ਦੂਜਾ ਆਹ ਕੇਜਰੀਵਾਲ ਇੱਥੇ ਆਉਂਦੇ ਆ, ਲਿਆਓ ਲੱਭ ਕੇ ਕਰਾਂ। ਸੋ ਗੱਲ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਪੰਜਾਬ ਦੇ ਲੋਕੋ, ਆਪਣੇ ਦਿਮਾਗ ਖੋਲ੍ਹ ਕੇ ਭਾਵੁਕ ਨਾ ਹੋਵੋ। ਇਹ ਲੜਾਈ ਐ ਨਹੀਂ ਰੋਕੀ ਜਾਣੀ, ਇਹ ਹੜ੍ਹ ਫਲੱਡ, ਇਹ ਮਾਰਾਂ ਨਹੀਂ ਰੁਕਣੀਆਂ ਜੇ ਅਸੀਂ ਨਾ ਇਹਨਾਂ ਮੁੱਦਿਆਂ ਨੂੰ ਲੈ ਕੇ ਲੜੇ ਤਾਂ। ਸਾਡੇ ਕੋਲੇ ਕੱਖ ਨਹੀਂ ਹੈਗਾ ਪੰਜਾਬ ਕੋਲੇ। ਤੁਹਾਨੂੰ ਮੈਂ ਦੱਸ ਦਿੰਦਾ ਅਠੱਤਰ, ਉਨਾਸੀ ਤੇ ਅੱਸੀ, ਉਹਦੀ ਇੱਕ ਮੋਟੀ ਉਦਾਹਰਨ ਮੈਂ ਤੁਹਾਨੂੰ ਦਿੰਨਾ। ਉਹ ਧਾਰਾਵਾਂ, ਉਹ ਮੱਦਾਂ, ਉਹ ਕਲੌਜ ਪਤਾ ਕੀ ਕਹਿੰਦੇ ਆ ਪੰਜਾਬ ਪੁਨਰਗਠਨ ਐਕਟ ਦੇ? ਪੰਜਾਬ ਕੋਲੇ ਜੇ ਪੰਜਾਬ ਨੇ ਆਪਣੀ ਇੱਕ ਨਹਿਰ ਵੀ ਬਣਾਉਣੀ ਹੈ, ਨਹਿਰ ਬਣਾਉਣ ਦਾ ਅਧਿਕਾਰ ਵੀ ਪੰਜਾਬ ਕੋਲੇ ਹੈ ਨਹੀਂ। ਨਹਿਰ ਬਣਾਉਣ ਦਾ ਅਧਿਕਾਰ ਪੰਜਾਬ ਕੋਲ ਨਹੀਂ, ਉਹ ਵੀ ਸੈਂਟਰ ਤੋਂ ਮਨਜ਼ੂਰੀ ਲੈਣੀ ਪਊ। ਅਸੀਂ ਗੱਲ ਕਰਦੇ ਹਾਂ ਕਿ।